Mortgage interest rates ਅੱਜ ਕੱਲ੍ਹ ਡ੍ਰੌਪ ਹੋ ਰਹੇ ਨੇ ਪਿਛਲੇ 2-3 ਮਹੀਨਿਆਂ ਤੋਂ, ਤੇ ਬਹੁਤ ਕਲਾਇੰਟ ਨੇ ਜਿਹੜੇ ਪੁੱਛਦੇ ਨੇ ਕਿ ਮੈਂ ਰੀਫਾਈਨੈਂਸ ਆਪਣੀ ਮੋਰਗੇਜ ਕਰਾਵਾਂ ਕਿ ਨਾ। ਸੋ ਆਪਾਂ ਸਿਨੈਰੀਓਜ਼ ਯੂਜ਼ ਕਰਨੇ ਆ। ਪਹਿਲਾਂ ਤੇ ਆਪਾਂ ਚੈੱਕ ਕਰਨਾ ਹੈ ਕਿ ਜਿਹੜੀ ਆਪਣੀ ਕਰੰਟ ਮੋਰਗੇਜ ਹੈ, ਪ੍ਰਿੰਸੀਪਲ ਐਂਡ ਇੰਟਰਸਟ ਜੇ 4563 ਹੈ, ਤੇ ਜੇ ਨਵਾਂ ਰੇਟ ਜਿਹੜਾ ਸਾਨੂੰ ਮਿਲ ਰਿਹਾ, ਉਹਦੇ ਉੱਤੇ ਮੰਥਲੀ ਪੇਮੈਂਟ ਕਿੰਨੀ ਹੋਏਗੀ। ਸੋ let's ਸੇ 4102, ਸੋ ਆਪਣੀ ਸੇਵਿੰਗਸ ਹੋ ਗਈ $462, ਰਾਈਟ? ਇਹ ਤੇ ਵਧੀਆ ਗੱਲ ਹੈਗੀ ਹੈ, ਪਰ ਹੈਗਾ ਕਿ ਜਿਹੜਾ ਹੁਣ ਆਪਾਂ ਨੂੰ ਖਰਚਾ ਪੈਣਾ ਇਹਦਾ, ਰਾਈਟ? Let's ਸੇ ਕਿ ਇਹਦਾ ਖਰਚਾ ਪੈਣਾ ਆਪਾਂ ਨੂੰ 5000, 10,000, 15,000, ਡਿਪੈਂਡ ਕਰਦਾ ਕਿਹੜੀ ਕਾਉਂਟੀ 'ਚ ਤੇ ਕਿੰਨਾ ਤੁਹਾਡਾ ਲੋਨ ਅਮਾਉਂਟ ਹੈ, ਰਾਈਟ? ਸੋ ਜੇ ਉਹਦੇ ਕੋਸਟ ਜਿਹੜੀ ਸਾਨੂੰ ਪੈ ਰਹੀ ਹੈ ਤੇ ਜਿਹੜੀ ਸੇਵਿੰਗ ਸਾਨੂੰ ਮੰਥਲੀ ਹੋ ਰਹੀ ਹੈ, ਤੇ 8 ਮਹੀਨੇ ਲੱਗਣੇ ਨੇ ਉਹ ਸਾਨੂੰ ਬ੍ਰੇਕਈਵਨ ਹੋਣ ਨੂੰ, ਰਾਈਟ? ਉਸ ਤੋਂ ਬਾਅਦ ਸਾਨੂੰ ਫਾਇਦਾ ਹੋਏਗਾ, ਰਾਈਟ? ਸੋ ਜਿਹੜੀ ਆਪਾਂ ਕਲੋਜ਼ਿੰਗ ਕੋਸਟ ਦੀ ਗੱਲ ਕਰ ਰਹੇ ਹਾਂ ਕਿ ਜਿਹੜੀ ਥਾਊਜ਼ੈਂਡਸ ਆਫ ਡਾਲਰਸ ਲੱਗਦੀ ਹੈ, ਰਾਈਟ? ਜਿਹੜੇ ਤੁਹਾਡੇ ਮੋਰਗੇਜ ਰਿਕਾਰਡਿੰਗ ਟੈਕਸ ਹੁੰਦੀ ਹੈ, MRT, mortgage recording tax, ਉਹ ਡਿਪੈਂਡ ਕਰਦਾ ਹੈ ਕਿ ਤੁਹਾਡਾ ਲੋਨ ਅਮਾਉਂਟ ਕਿੰਨਾ ਹੈ ਐਂਡ ਕਿਹੜੀ ਕਾਉਂਟੀ 'ਚ ਤੁਹਾਡਾ ਘਰ ਹੈਗਾ। ਸੋ let's ਸੇ ਕਿ ਜੇ ਕੁਈਨਸ ਦੇ ਵਿੱਚ ਹੈਗਾ ਤੇ ਤੁਹਾਨੂੰ ਰੇਟ ਅਬਾਊਟ 2% ਚਾਰਜ ਕਰ ਲੈਂਦੇ ਨੇ ਉਹ, ਰਾਈਟ? 1.95, ਟੋਟਲ ਲੈਂਡਰ ਦੇ ਨਾਲ ਪਾ ਕੇ 2.175 ਹੋ ਜਾਂਦਾ ਹੈ, ਰਾਈਟ? ਸੋ 2% ਤੁਸੀਂ ਪੇ ਕਰਨਾ ਹੈ ਕਾਉਂਟੀ ਨੂੰ। ਪਰ ਜੇ ਤੁਸੀਂ ਆ ਰੀਫਾਈ CEMA ਪ੍ਰੋਗਰਾਮ ਦੇ ਥਰੂ ਜਾਂਦੇ ਹੋ, ਰਾਈਟ? CEMA ਕੀ ਕਰਦਾ ਹੈਗਾ ਕਿ ਇਹ ਲੈਂਡਰ ਨੂੰ ਅਲਾਉ ਕਰਦਾ ਹੈ ਕਿ ਜਿਹੜੀ ਤੁਹਾਡੀ ਕਰੰਟ ਮੋਰਗੇਜ ਹੈ, ਉਹੀ ਸੇਮ ਮੋਰਗੇਜ ਅਸਾਈਨਮੈਂਟ ਨਵੇਂ ਲੈਂਡਰ ਨੂੰ ਮਿਲ ਜੇ, ਰਾਈਟ? ਉਹਦਾ ਤੁਹਾਨੂੰ ਕੀ ਫਾਇਦਾ ਹੈਗਾ? Thousands of dollars. ਜੇ ਤੁਸੀਂ CEMA ਤੋਂ ਬਿਨਾਂ ਕਰਾਉਂਦੇ ਹੋ ਤੇ ਤੁਹਾਨੂੰ ਇਸ ਸਿਨੈਰੀਓ ਦੇ ਵਿੱਚ ਕੋਸਟ ਪੈ ਰਹੀ ਹੈ ਕੁਈਨਸ ਦੇ ਵਿੱਚ $14,000 ਰੀਫਾਈਨੈਂਸ ਦੀ। ਤੇ ਜੇ ਤੁਸੀਂ CEMA ਦੇ ਨਾਲ ਕਰਾਉਂਦੇ ਹੋ, ਥੋੜ੍ਹਾ ਲੰਬਾ ਟਾਈਮ ਲੱਗੇਗਾ, ਪਰ ਤੁਸੀਂ ਦੇਖ ਲਓ ਕਿ $1000 ਫੀਸ ਵੀ ਨਹੀਂ ਪੈ ਰਹੀ, ਰਾਈਟ? ਸੋ ਜਦੋਂ ਵੀ ਤੁਸੀਂ ਰੀਫਾਈਨੈਂਸ ਕਰਾਉਣਾ ਹੈ, ਪਹਿਲਾਂ ਤੁਸੀਂ ਆਪਣੇ ਲੈਂਡਰ ਨੂੰ ਪੁੱਛੋ ਕਿ ਤੁਸੀਂ CEMA programme allow ਕਰਦੇ ਹੋ ਕਿ ਨਹੀਂ। ਜੇ ਅਲਾਉ ਕਰਦੇ ਹੋ, ਤੁਸੀਂ ਅਟਰਨੀ ਨੂੰ ਹਾਇਰ ਕਰਨਾ ਹੈ ਤੇ ਉਹਨਾਂ ਨੇ ਐਪਲੀਕੇਸ਼ਨ CEMA ਦੀ ਲਗਾਉਣੀ ਹੈ ਕਿ ਜਿਹੜਾ ਤੁਹਾਡਾ ਮੋਰਗੇਜ ਰਿਕਾਰਡਿੰਗ ਟੈਕਸ ਹੈ, ਉਹ ਤੁਹਾਡਾ ਬਿਲਕੁਲ ਹੀ ਡ੍ਰੌਪ ਹੋ ਜਾਏ, ਕਿਉਂਕਿ ਤੁਸੀਂ ਪੁਰਾਣਾ ਹੀ ਮੋਰਗੇਜ ਟੈਕਸ ਜਿਹੜਾ ਕਲੋਜ਼ਿੰਗ ਟੇਬਲ ਤੇ ਦਿੱਤਾ ਸੀ, ਉਹ ਸੇਮ ਹੀ ਯੂਜ਼ ਹੋ ਸਕਦਾ ਹੈ। ਤੋ ਜੇ ਤੁਸੀਂ ਆਪਣਾ ਸਿਨੈਰੀਓ ਰਿਵਿਊ ਕਰਨਾ ਚਾਹੁੰਦੇ ਹੋ, please get in touch.